ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਸੱਜਣੋ, ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਨਾ ਨਾ ਭੁੱਲਣਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਪੈਸੇ ਦੀ ਬਚਤ ਕਰਿਆ ਕਰੋ। ਫਾਰਮ ਤੇ ਵਿਜ਼ਿਟ ਕਰਕੇ ਜਿੱਥੋਂ ਦਾ ਐਡਰੈਸ ਨੋਟ ਕਰਵਾਇਆ ਜਾਂਦਾ, ਉੱਥੇ ਆ ਕੇ ਕੋਈ 200-400 ਦਾ ਤੇਲ ਫੂਕ ਕੇ ਤਸੱਲੀ ਕਰਿਆ ਕਰੋ। ਸੱਜਣੋ, ਪਹੁੰਚੇ ਆ ਪਿੰਡ ਅਮੀਸ਼ਾ, ਨੇੜੇ ਰਹੇਗਾ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਜਾਣੇ ਪਛਾਣੇ ਚਿਹਰੇ ਸੱਜਣੋ ਆ ਕੇ ਫੇਰ ਅੱਜ ਹਾਜ਼ਰ ਹੋ ਗਏ ਨੇ ਨੀਲੀ ਰਾਵੀ ਦਾ ਤੋਹਫਾ ਲੈ ਕੇ। ਠੀਕ ਹੈ ਜੀ। ਤੇ ਵੈਸੇ ਜੱਟ ਦੀ ਚੜ੍ਹਾਈ ਆ, ਦੋ ਚਾਰ ਨਗ ਰੋਜ਼ਾਨਾ ਹੀ ਵੇਚ ਕੇ ਫੇਰ ਹੀ ਰਾਤ ਨੂੰ ਸੌਂਦਾ ਹੈ। ਠੀਕ ਹੈ ਜੀ। ਤਕਰੀਬਨ ਇਸ ਫਾਰਮ ਤੇ 5-6 ਮਹੀਂ ਹਰ ਟਾਈਮ ਆਪਾਂ ਨੂੰ ਮਿਲਣਗੀਆਂ ਵੇਖਣ ਨੂੰ। ਜੁੜੇ ਰਹੋ, ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਬਹੁਤੀ ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਪ੍ਰਮਾਤਮਾ ਦਾ। ਗੁਰੂ ਰਾਮਦਾਸ ਕਿਰਪਾ ਕਰਦੇ, ਹੋਰ ਕੀ ਚਾਹੀਦਾ ਆਪਾਂ ਨੂੰ।
ਬਹੁਤੀ ਕਿਰਪਾ ਜੀ।
ਹੈ, ਸਾਰੇ ਦੁੱਖ ਭੁੱਲ ਜਾਂਦੇ ਆ।
ਸਾਰੇ ਦੁੱਖ ਭੁੱਲ ਗਏ।
ਹਾਂ, ਤੇ ਕਰੀਏ ਐਡਰੈਸ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਲਾਗੇ ਖਾਲੜਾ ਜ਼ਿਲ੍ਹਾ ਤਰਨਤਾਰਨ।
ਜੀ, ਮੋਬਾਈਲ ਨੰਬਰ ਜੀ 75।
8698 57375। ਹਾਂਜੀ।
ਨੀਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਨੀਲੀ ਤੋਂ ਜੀ।
ਤੋਹਫਾ ਹੈ।
ਹਾਂਜੀ, ਹਾਂਜੀ।
ਕਿੰਨਾ ਕੁ ਦੁੱਧ ਹੈ ਜੀ?
ਦੁੱਧ ਜੀ 12 ਕਿਲੋ ਜੀ।
12 ਕਿਲੋ।
ਹਾਂਜੀ, ਹਾਂਜੀ।
ਮਗਰ ਵੀ ਕੱਟੀ ਤੇ ਕੱਟਾ?
ਕੱਟਾ ਜੀ, ਕੱਟਾ।
ਕੱਟਾ ਨੀਲੀ ਦਾ ਹੀ ਆ ਗਿਆ।
ਹਾਂਜੀ।
ਬੜਾ ਸੋਹਣਾ ਡਿਜ਼ਾਈਨ ਡਿਜ਼ੂਨ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ, ਫੁੱਲ ਵੱਡੀ ਆ ਜੀ।
ਵਜਨ ਵੱਡਾ ਪੂਰਾ ਨਾ, ਕੀ ਬਾਤ ਹੈ। ਸੱਜਣੋ, ਝੋਟੀ ਆ, ਦੂਜਾ ਸੂਆ, ਨੀਲੀ ਰਾਵੀ ਤੇ ਪਿਓਰ, ਸਾਰੀਆਂ ਹੀ ਨਿਸ਼ਾਨੀਆਂ ਨੂੰ ਕਵਰ ਕਰਦੀ ਆ। ਥਣ ਵੇਖੋ ਕਿੱਡਾ ਸੋਹਣਾ ਲੱਗਾ, ਦੋਹਰਾ ਥਣ ਲੱਗਾ। ਲਾਇਓ ਜੀ ਲਾਇਓ, ਘੁਮਾ ਲਿਓ।
ਓਏ।
ਗੇਟ ਨਾਲ ਨਾ ਵਾਜੇ, ਮੈਂਹ ਵੱਡੀ ਆ, ਧਿਆਨ ਨਾਲ। ਲਓ ਜੀ ਸੱਜਣੋ, ਜਿਹਨੂੰ ਦੋਹਰਾ ਥਣ ਕਹਿ ਦਿੰਦੇ ਨਾ, ਦੋਹਰੇ ਥਣ ਦਾ ਮਤਲਬ, ਕਿਉਂਕਿ ਇੱਕ ਹੁੰਦਾ ਪਿਲਸਣ ਥਣੀ, ਇਹ ਦੋਹਰਾ ਥਣ ਮੋਟਾਈ ਦੇ ਵਿੱਚ ਸੋਹਣਾ ਲੱਗਦਾ ਏ, ਚੋਣ ਚ ਵੀ ਚੰਗਾ ਲੱਗਦਾ ਏ, ਲੇਵਾ ਚੰਗਾ। ਤੇ ਨੀਲੀ ਰਾਵੀ ਕੱਦ ਵਜਨ ਫੁੱਲ ਵੱਡਾ, ਛੋਟਾ ਨਹੀਂ ਆ, ਝੋਟੀ ਆ, ਖੋਲਾ ਨਹੀਂ ਆ। ਤੇ ਰੇਟ ਐਨੂੰ ਕਰਕੇ ਲਾ ਲੂ ਕੇ ਵਿਖਾ ਦਿਓ। ਚੁੰਗੀ ਜਾਂਦਾ ਬੱਚਾ ਦੂਜੀ ਮੈਂਹ ਦਾ, ਵੇਖ ਲਓ ਕਿੱਡੀ ਠੰਡੀ ਹੈ।
ਹਾਂਜੀ।
ਠੀਕ ਆ। ਤੇ ਰੇਟ ਭਾਊ ਜੀ ਦਾ?
ਸੰਧੂ ਸਾਹਿਬ, 1.5 ਲੱਖ ਦੀ ਦਈਏ।
ਡੇਢ ਦੀ?
ਹਾਂਜੀ।
ਨਹੀਂ ਕਰਨਾ, ਮਜ਼ਾਕ ਨਾ ਕਰਿਆ ਕਰੋ ਤੁਸੀਂ ਹੁਣ।
ਤੇ ਜਿੰਨੇ ਦੀ ਦੇਣੀ ਦੇ ਦਿਓ।
ਐਂਡ ਤੁਸੀਂ ਕਰ ਦੋ।
1.40 ਦੀ ਦੇ ਦਈਏ ਸੰਧੂ ਸਾਹਿਬ।
ਜਾਇਜ਼ ਆ?
ਜੈ ਜੈ।
ਚੱਲ ਠੀਕ ਆ। ਤੇ ਦੂਜੇ ਨੰਬਰ ਤੇ ਆ ਗਈ ਸੂਈ ਸਵਾਈ।
ਹਾਂਜੀ, ਝੋਟੀ ਜੀ।
ਹਨਾ?
ਹਾਂਜੀ।
ਦੁੱਧ ਕਿੰਨਾ?
ਦੁੱਧ 8 ਕਿਲੋ ਜੀ, 8 ਵਜੇ, 8:30 ਵਜੇ।
ਆ ਬੱਚਾ ਨਾ?
ਹਾਂਜੀ, ਕੱਟੀ ਮਗਰ ਜੇ।
ਕੱਟੀ ਆ ਗਈ ਮਗਰ।
ਹਫਤੇ ਦੀ ਸੂਈ ਜੀ।
ਚਲੋ ਤੋਰ ਦਿਓ ਇਹਨੂੰ ਭਾਊ ਜੀ। ਲਓ ਜੀ, 8 ਕਿਲੋ ਦੁੱਧ ਤੇ ਮਗਰ ਵੀ ਕੱਟੀ ਸੱਜਣੋ, ਡਬਲ ਫਾਇਦਾ, ਕਿਉਂਕਿ ਇੱਕ ਦੀਆਂ ਦੋ ਬਣ ਗਈਆਂ। ਲਓ ਜੀ, ਤੇ ਪਸਮਾਈ ਚ ਲੱਗਦਾ ਨਾ।
ਹਾਂਜੀ ਹਾਂਜੀ, ਉਹ ਬੱਚਾ ਦੂਜੀ ਦਾ
ਬੱਚਾ ਪਏਗਾ, ਚੁੰਗ ਗਿਆ ਜੇ ਇੱਕ ਸਾਈਡ ਜਾਪਦਾ।
ਚਲੋ ਕੋਈ ਨਹੀਂ।
ਚਲੋ ਕੋਈ ਨਹੀਂ, ਹਨਾ, ਠੀਕ ਆ।
ਲਓ ਜੀ ਸੱਜਣੋ, ਤੇ ਰੇਟ ਇਹਦਾ ਜੀ?
ਸੰਧੂ ਸਾਹਿਬ, 85 ਦੀ ਦੇ ਦਈਏ।
85।
ਹਾਂਜੀ।
ਐਂਡ?
80,000 ਦੀ ਦੇ ਦਈਏ।
80।
ਹਾਂਜੀ।
ਠੀਕ ਆ, ਠੀਕ ਆ, 80,000 ਦੀ।
ਹਾਂਜੀ।
ਜੈਸ ਨੋ ਸੱਜਣੋ, ਲੇਵਾ ਲੂਵਾ ਤੁਸੀਂ ਵੇਖ ਲਓ, ਬਹੁਤ ਸੋਹਣਾ ਝੋਟੀ ਦਾ। ਤੀਜੇ ਨੰਬਰ ਤੇ ਆ ਗਈ ਸੂਈ ਸਵਾਈ।
ਸੂਈ ਸਵਾਈ ਜੀ।
ਇਹਦੇ ਮਗਰ ਹੀ ਕੱਟਾ।
ਕੱਟਾ ਜੀ, ਮਹੀਨੇ ਦੀ ਸੂਈ।
ਆਹ ਕੱਟਾ ਬੋਲ ਹਨਾ ਕਾਲਾ।
ਹਾਂਜੀ, ਆਹ ਜੇ ਕੱਟਾ ਜੀ।
ਤੇ ਕਾਲੀ ਸ਼ਾਹ ਮੈਂਹ ਲਿਓ, ਬਾਹਰ ਨੂੰ ਕੱਢ ਲਿਓ। ਲਓ ਜੀ, ਕੱਟਾ ਮਗਰ ਜੇ, ਦੁੱਧ ਹੈਗਾ ਜੀ 8 ਕਿਲੋ।
ਹਾਂਜੀ, ਦੁੱਧ 8 ਕਿਲੋ ਜੀ।
8 ਕਿਲੋ।
ਹਾਂਜੀ।
ਠੀਕ ਹੈ। ਡੇਅਰੀ ਮਤਲਬ ਮੈਂਹ ਜੇ, ਕੱਦ ਵੱਡਾ ਜੇ, ਤੇ ਰੇਟ?
ਸੰਧੂ ਸਾਹਿਬ, 65,000 ਦੀ ਦੇ ਦਈਏ।
65 ਹੀ?
ਹਾਂਜੀ।
ਉਹ 'ਚ ਛੋੜ ਛਾਪਾ?
3000 ਕਰਾਂਗੇ।
62?
62।
62,000 ਦੀ ਸੱਜਣੋ, ਲਾ ਕੇ ਲੇਵਾ ਦਿਖਾਇਓ ਮਾੜਾ ਜਿਹਾ।
ਹਾਂ, ਕਰਦੇ ਪੁੱਤ ਕੱਟ ਕੇ।
ਲਓ ਜੀ, ਤੇ ਰਹਿਣ ਦੇ ਬਈ ਸੱਜਣਾ।
ਹਾਂ,
ਆ ਅੱਗੇ ਚੌਥੇ ਨੰਬਰ ਤੇ।
ਇਹ ਵੀ ਹੈ ਜੀ 20 ਦਿਨਾਂ ਦੀ ਮੈਂਹ ਸੂਈ, ਪੰਜੀਆਂ ਦੀ।
ਕੱਟੀ ਮਗਰ ਕੱਟਾ?
ਕੱਟਾ ਜੀ।
ਤੋਰਿਓ। ਆ ਉਹਨੂੰ ਤੋਰ ਦਿਓ ਲੰਮੀ ਪਰੇ ਨੂੰ ਭਾਵੇਂ।
ਹਾਂਜੀ।
ਲਓ ਸੱਜਣੋ, ਇਹ ਵੀ ਕੋਈ 20 ਦਿਨਾਂ ਦੀ ਲਾ ਲੇ, ਕੋਈ 25 ਦੀ ਲਾ ਲੇ। ਦੁੱਧ ਕਿੰਨਾ ਹੋਊਗਾ ਪੱਕਾ ਜੀ?
ਦੁੱਧ 7 ਕਿਲੋ ਜੀ।
7 ਕਿਲੋ।
ਹਾਂਜੀ, ਦੁੱਧ 7 ਕਿਲੋ ਜੀ।
ਥਣ ਥੁਣ ਪੱਧਰ ਹੈ, ਲੇਵਾ ਬਿਲਕੁਲ। ਲਓ ਜੀ, ਤੇ ਇਹਦਾ ਰੇਟ ਪਾਉ ਜੀ?
55,000 ਦੀ ਸੰਧੂ ਸਾਹਿਬ ਦੇ ਦੀ।
55 ਦੀ।
ਹਾਂਜੀ।
500 ਹੋਰ ਛੋਟ ਕਰ ਦਈਏ।
ਕਰ ਦੋ, 1000 ਕਰ ਦੋ।
ਹਜ਼ਾਰ, 54।
54,000 ਦੀ ਦੇ ਦਿਓ।
54,000 ਦੀ ਸੱਜਣੋ।
ਹਾਂਜੀ।
ਅੰਮੀ ਸ਼ਾਹ ਮਿਲਣਾ ਏ, ਆ ਜਾਓ ਲੁੱਟ ਲਓ ਮੇਲਾ।